ਹਲਕਾ ਖਡੂਰ ਸਾਹਿਬ ਦੇ ਐਮਐਲਏ ਪਿੰਡਾਂ ਦੇ ਵਿੱਚ ਉਦਘਾਟਨਾਂ ਦੇ ਲਈ ਪਹੁੰਚ ਰਹੇ ਨੇ ਤੇ ਵਿਕਾਸ ਕਾਰਜ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਜਾਰੀ ਹੈ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੌਜੂਦ ਨੇ ਐਮਐਲਏ ਸਾਹਿਬ। ਅੱਜ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਜਿਹੜਾ ਹੈ ਉਹ ਉਦਘਾਟਨ ਕੀਤੇ ਗਏ ਨੇ ਤੇ ਕਿਹੜੇ-ਕਿਹੜੇ ਕੰਮ ਜਿਹੜੇ ਨੇ ਉਹ ਸ਼ੁਰੂ ਵੀ ਕਰਵਾਏ ਗਏ?
ਅੱਜ ਆਪਾਂ ਪਹਿਲਾਂ ਨਰੰਗਾਬਾਦ ਦੇ ਵਿੱਚ ਜਿਹੜਾ ਵਾ ਉਹ ਲੌਕ ਟਾਇਲ ਇੱਕ ਕਾਫੀ ਲੰਮਾ ਪਿਆ ਵਾ, ਕਿਉਂਕਿ ਤੁਹਾਨੂੰ ਯਾਦ ਹੋਣਾ, ਮੇਰੀ ਪੁਰਾਣੀ ਵੀਡੀਓ ਕੱਢ ਕੇ ਵੇਖੋਗੇ ਤੇ ਮੈਂ ਇਹ ਕਿਹਾ ਸੀ ਕਿ 2030 ਤੱਕ ਕੋਈ ਵੀ ਬਹਿਕ ਮੈਂ ਇਹੋ ਜਿਹੀ ਨਹੀਂ ਰਹਿਣ ਦੂੰਗਾ ਜਿਹਨੂੰ ਲੌਕ ਟਾਇਲ ਨਾ ਲੱਗੀ ਹੋਊਗੀ। ਤੇ ਸਾਡੇ ਵਿਰੋਧੀਆਂ ਨੇ ਬੜਾ ਉਹ ਕੀਤਾ ਵੀ ਅਜੇ ਤੇ 27 ਦੀ ਚੋਣ ਆਉਣੀ ਹੈ। ਮੈਂ ਕਿਹਾ ਸਾਡੇ ਕੋਲ ਸੋਚ ਤਾਂ ਹੈਗੀ ਆ ਵੀ ਅਸੀਂ ਆਹ ਕੰਮ ਕਰਨਾ, ਤੁਹਾਡੇ ਕੋਲ ਤੇ ਸੋਚ ਹੀ ਹੈ ਨਹੀਂ। ਜੇ ਤੁਹਾਡੇ ਐਮਐਲਏ ਨੇ ਕੋਈ ਪੁਰਾਣੀ ਸੋਚ ਵੀਡੀਓ ਕੋਈ ਛੱਡੀ ਆ ਤੇ ਵੀ ਮੈਂ ਆਹ ਕੰਮ ਕਰਨੇ ਚਾਹੁੰਦਾ ਤੇ ਮੈਨੂੰ ਦੱਸ ਦਿਓ, ਮੈਂ ਉਹ ਵੇਖ ਕੇ ਕੰਮ ਕਰਨ ਲੱਗ ਪਾਂ। ਸਾਡੀ ਸੋਚ ਤਾਂ ਹੈ ਨਾ ਵੀ ਅਸੀਂ ਕਿੰਨੇ ਟਾਈਮ ਤੱਕ ਕੀ ਕਰਨਾ ਹੈ, ਅਸੀਂ ਪ੍ਰਪੋਜ਼ਲਾਂ ਬਣਾ ਕੇ ਚੱਲਦੇ ਹਾਂ, ਅਸੀਂ ਸਿਸਟਮ ਬਣਾ ਕੇ ਚੱਲਦੇ ਹਾਂ। ਤੇ ਸ਼ੁਰੂ 'ਚ ਮੈਂ ਆਉਂਦਿਆਂ ਇਹ ਗੱਲ ਕਹੀ ਸੀ, ਜਦੋਂ ਆਪਣੀ ਸਬਾਜਪੁਰ ਵਾਲੀ ਸੜਕ ਜਿਹੜੀ ਸਭ ਤੋਂ ਪਹਿਲਾਂ ਬਣੀ ਸੀ, ਤੇ ਮੈਂ ਇਹ ਕਿਹਾ ਸੀ ਵੀ ਘੱਟੋ ਘੱਟ ਇੱਕ ਚੀਜ਼ ਲੋਕ ਮੰਨਿਆ ਕਰਨਗੇ ਵੀ ਲਾਲਪੁਰੇ ਨੇ ਕੋਈ ਸੜਕ ਜਿਹੜੀ ਆ ਹਲਕੇ ਦੇ ਵਿੱਚ ਬਣਨੋਂ ਰਹਿਣ ਨਹੀਂ ਦਿੱਤੀ। ਤੇ 5 ਸਾਲਾਂ ਬਾਅਦ ਅਸੀਂ ਇੱਕ ਜਦੋਂ ਇਲੈਕਸ਼ਨ ਜਾਵਾਂਗੇ ਤੇ ਪੋਸਟ ਪਾਵਾਂਗੇ ਵੀ ਦੱਸੋ ਜੇ ਕਿਸੇ ਦੀ ਹੁਣ ਸੜਕ ਟੁੱਟੀ ਆ ਤੇ ਅਸੀਂ ਜਵਾਬਦੇਹ ਆ। ਗਲਤੀ ਨਾਲ ਕੋਈ ਇੱਕ ਅੱਧੀ ਰਹਿ ਜੇ ਤੇ ਉਹ ਗੱਲ ਵੱਖਰੀ ਆ। ਤੇ ਸੜਕਾਂ ਅੱਜ ਤੱਕ ਆਪਾਂ 75 ਸੜਕਾਂ, 60 ਆਪਾਂ ਪਹਿਲਾਂ ਬਣਾਈਆਂ ਸੀ ਤੇ 25 ਹੁਣ, 24 ਹੁਣ ਲੈ ਕੇ ਆਏ ਆ ਤੇ 20 ਦਾ ਅੱਗੇ ਫਿਰ ਪ੍ਰਪੋਜ਼ਲ ਭੇਜਤਾ ਤੇ 60 ਤੋਂ ਮੈਨੂੰ ਲੱਗਦਾ 70 ਦੇ ਆਸ-ਪਾਸ ਹੀ ਅਸੀਂ ਨਵੀਆਂ ਸੜਕਾਂ ਵਾਸਤੇ ਵੀ ਜਿਹੜਾ ਪ੍ਰਪੋਜ਼ਲ ਬਣਾ ਕੇ ਭੇਜੀ ਆ। ਐਵੇਂ ਸਾਡੀ ਅੱਜ ਜਿਹੜਾ ਲੌਕ ਟਾਇਲ ਆਈ ਆ, ਬੜੀ ਖੁਸ਼ੀ ਹੋਈ ਆ ਕਿ ਅਸੀਂ ਉਹ ਚੀਜ਼ ਦੀ ਸ਼ੁਰੂਆਤ ਕਰਤੀ ਜਿਹੜੀ ਗੱਲ ਜ਼ਬਾਨੋਂ ਕੱਢੀ ਸੀ।
ਜੀ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਚੀਜ਼ ਨੂੰ ਹੋਰ ਤੇਜ਼ ਕਰਾਂਗੇ ਤੇ ਪਿੰਡਾਂ ਦੀਆਂ ਅਗਲੇ 5-6 ਮਹੀਨੇ ਪੂਰੇ ਪਿੰਡਾਂ 'ਚ ਜ਼ੋਰ ਲਾਵਾਂਗੇ। ਇੱਕ ਵਾਰੀ ਪਿੰਡਾਂ ਦੀਆਂ ਲੌਕ ਟਾਇਲ ਲੱਗ ਜੇ ਸਾਰੇ ਪਿੰਡਾਂ, ਉਸ ਤੋਂ ਬਾਅਦ 'ਚ ਆਪਾਂ ਬੇਕਾਂ ਵਾਲੇ ਪਾਸੇ ਨੂੰ ਇਸ ਚੀਜ਼ ਨੂੰ ਜਿਹੜਾ ਉਹ ਸ਼ੁਰੂ ਕਰਾਂਗੇ।
ਐਮਐਲਏ ਸਾਹਿਬ, ਮੰਡ ਏਰੀਏ ਦੇ ਲੋਕ ਜਿਹੜੇ ਬਹੁਤ ਇਸ ਗੱਲੋਂ ਖੁਸ਼ ਵੀ ਨੇ ਕਿ ਸ਼ੁਕਰ ਆ ਸਾਡੀ ਆਵਾਜ਼ ਜਿਹੜੀ ਕਿਸੇ ਨੇ ਵਿਧਾਨ ਸਭਾ 'ਚ ਤੇ ਖੜੀ ਕਿ ਇੱਥੇ ਬਹੁਤ ਵੱਡੀ ਮਾਰ ਜਿਹੜੀ ਆ ਉਹ ਪਾਣੀ ਦੀ ਹਰ ਵਾਰ ਉਹਨਾਂ ਨੂੰ ਝੱਲਣੀ ਪੈਂਦੀ ਤੇ ਇਸ ਵਾਰ ਵੀ ਝੱਲ ਰਹੇ ਨੇ। ਤਾਂ ਹੁਣ ਉਹਨਾਂ ਦਾ ਇਹੀ ਕਹਿਣਾ ਕਿ ਜੇ ਜ਼ਮੀਨ ਹੀ ਸਰਕਾਰ ਨੇ ਐਕਵਾਇਰ ਕਰਨੀ ਤੇ ਸਾਡੇ ਇਸ ਏਰੀਏ ਤੋਂ ਆ ਕੇ ਕਰ ਲਵੇ। ਕਿਵੇਂ ਵੇਖਦੇ ਹੋ, ਆਵਾਜ਼ ਵੀ ਚੱਕੀ ਹੈ, ਇੱਥੋਂ ਸ਼ੁਰੂ ਹੁੰਦਾ ਬਿਆਸ ਦਰਿਆ ਤੋਂ ਤੇ ਸਿੱਧਾ ਹਰੀਕਿਆਂ ਤੱਕ ਜਿਹੜੀ ਉਹ ਮਾਰ ਪਾਣੀ ਦੀ ਖਡੂਰ ਸਾਹਿਬ ਹਲਕੇ ਦੇ ਪਿੰਡਾਂ ਨੂੰ ਵੀ ਪੈ ਰਹੀ, ਕਿਵੇਂ ਵੇਖਦੇ ਹੋ ਜੀ?
ਦੇਖੋ, ਇਹ ਬੜੀ ਸਾਡੀ ਮਾੜੀ ਕਿਸਮਤ ਆ ਤੇ ਮੈਂ ਵੀ ਸਮਝਦਾ ਕਿ ਮੇਰਾ ਕਾਫੀ ਇਲਾਕਾ ਜਿਹੜਾ ਆਈ ਵਾਰ ਸਾਲ 2 ਸਾਲ ਬਾਅਦ ਹੜ੍ਹ ਆਈ ਜਾਂਦੇ ਆ ਤੇ ਉਹ ਸਾਡਾ ਸਾਰਾ ਖਰਾਬ ਹੋ ਜਾਂਦਾ ਕਿਉਂਕਿ ਇੱਥੇ ਬੰਨ੍ਹ ਨਹੀਂ ਹੈਗਾ ਕੋਈ। ਉਹਦਾ ਕਾਰਨ ਇਹ ਆ ਕਿ ਬੜੀ ਸਾਰੀ ਜ਼ਮੀਨ ਜਿਹੜੀ ਆ ਕਿਸਾਨਾਂ ਦੀ ਵਿੱਚ ਆਉਂਦੀ ਆ, ਉਹਦੇ ਦਰਿਆ ਦੇ ਵਿੱਚ ਆਉਂਦੀ ਆ। ਤੇ ਜਿਸ ਕਰਕੇ ਜਿੰਨਾ ਚਿਰ ਉਹ ਜ਼ਮੀਨ ਐਕਵਾਇਰ ਨਹੀਂ ਹੁੰਦੀ, ਓਨਾ ਚਿਰ ਫਿਰ ਕਿਸਾਨ ਭਰਾ ਵੀ ਆਂਹਦੇ ਵੀ ਬੰਨ੍ਹ ਜਿਹੜਾ ਵਾ ਉਹ ਸਾਡੀ ਫਿਰ ਜ਼ਮੀਨ ਵਿੱਚ ਦਰਿਆ 'ਚ ਰਹਿ ਜੂਗੀ।
ਜੀ, ਜੀ, ਜੀ।
ਤੇ ਜਿਹਦੇ ਕਰਕੇ ਜਿਹੜਾ ਬੰਨ੍ਹ ਵੱਜਣ ਤੋਂ ਰਹਿ ਜਾਂਦਾ। ਤੇ ਮੈਂ ਦੋ ਤਿੰਨ ਵਾਰੀ ਵਿਧਾਨ ਸਭਾ 'ਚ ਵੀ ਬੋਲਿਆ, ਸਰਕਾਰ ਕੋਈ ਨਾ ਕੋਈ ਹੱਲ ਕੱਢੂ ਇਹਦਾ।
ਜ਼ਰੂਰ ਕੱਢੇਗੀ ਸਰਕਾਰ ਜੀ।
ਆ ਬਿਲਕੁਲ ਜੀ, ਵੇਖੋ ਤੁਸੀਂ ਵੇਖੋ, ਮੇਰਾ ਕੰਮ ਆ ਪੁਲ ਦਾ ਕੰਮ ਕਰਨਾ ਵਾ ਜਨਤਾ ਦੇ ਵਿੱਚ ਤੇ ਸਰਕਾਰ ਦੇ ਵਿੱਚ। ਤੇ ਵੇਖੋ, ਮੈਂ ਸ਼ਰੇਆਮ ਵਿਧਾਨ ਸਭਾ ਦੇ ਵਿੱਚ ਸਾਰੇ ਸੁਣਦੇ ਜਦੋਂ ਮੈਂ ਬੋਲਦਾ ਕਿ ਸਾਨੂੰ ਬੰਨ੍ਹ ਦੀ ਲੋੜ ਆ। ਅੱਜ ਤੱਕ ਇੱਕ ਵਾਰੀ ਇਹਨਾਂ ਨੂੰ ਲਾਰਾ ਹੀ ਲਾਉਂਦੇ ਰਹੇ।
ਜਦੋਂ ਮੈਂ ਇਲੈਕਸ਼ਨਾਂ 'ਚ ਗਿਆ ਤੇ ਮੈਨੂੰ ਬੜੇ ਬੰਦੇ ਕਹਿੰਦੇ ਸੀ ਵੀ ਸਾਡੇ ਨਾਲ ਵਾਅਦਾ ਕਰੋ, ਤੁਸੀਂ ਬੰਨ੍ਹ ਬਣਾਓਗੇ, ਤੇ ਮੈਂ ਕਿਹਾ ਮੈਂ ਵਾਅਦਾ ਨਹੀਂ ਕਰਨਾ ਕਿ ਕੱਲ੍ਹ ਨੂੰ ਬਣੇ ਨਾ ਤੇ ਫਿਰ ਗੱਲ ਝੂਠੀ ਹੋ ਜਾਂਦੀ ਆ। ਪਰ ਇਹ ਜ਼ਰੂਰ ਆ, ਮੈਂ ਜ਼ੋਰ ਪੂਰਾ ਲਾਊਂਗਾ ਤੇ ਉਹ ਮੈਂ ਵਿਧਾਨ ਸਭਾ 'ਚ ਹਰ ਵਾਰ ਬੋਲਦਾ ਵਾਂ ਕਿ ਸਾਡੇ ਇਲਾਕੇ ਨੂੰ ਜਿਹੜਾ ਬੰਨ੍ਹ ਚਾਹੀਦਾ। ਸੋ ਬੰਦਾ ਲੱਗਾ ਰਵੇ, ਹੌਲੀ ਹੌਲੀ ਮਿਹਨਤ ਕਰਦਾ ਰਵੇ ਤੇ ਕਿਸੇ ਨਾ ਕਿਸੇ ਦਿਨ ਸੁਣੀ ਜਾਂਦੀ ਆ। ਤੇ ਬੰਨ੍ਹ ਹੈ ਬੜਾ ਵੱਡਾ ਵਾ। ਤੇ ਬਾਕੀ ਜਿੱਦਣ ਉਹ ਬੰਨ੍ਹ ਬੱਝ ਗਿਆ ਤੇ ਸਾਡੀ ਮਤਲਬ ਹਲਕੇ ਦੀ ਅੱਧੀ ਮੁਸ਼ਕਲ ਜਿਹੜੀ ਆ, ਟੈਨਸ਼ਨ ਖਤਮ ਹੋ ਜਾਣੀ। ਤੇ ਸਰਕਾਰਾਂ ਨੂੰ ਵੀ ਜਿਹੜਾ ਵਾ ਪੈਸੇ ਦੇਣੇ ਪੈਂਦੇ ਆ, ਮੁਆਵਜ਼ਾ ਦੇਣਾ ਪੈਂਦਾ ਵਾ, ਤੇ ਮੁਆਵਜ਼ਾ ਵੀ ਘੱਟ ਮਿਲਦਾ ਵਾ, ਉਸ ਹਿਸਾਬ ਨਾਲ ਮੁਆਵਜ਼ਾ ਨਹੀਂ ਜਿਉਂ ਪਿੱਛੋਂ ਬੱਧਾ ਹੋਣ ਡਿਆ। ਤੇ ਇਸ ਕਰਕੇ ਉਹ ਬੰਨ੍ਹ ਹੀ ਉਹਦਾ ਇੱਕ ਹੱਲ ਆ, ਉਹ ਫਿਰ ਟਰਾਈ ਕਰਦੇ ਆ ਹੁਣ।
ਜੀ, ਲੈਂਡ ਪੂਲਿੰਗ ਸਕੀਮ ਸਰਕਾਰ ਦੇ ਵੱਲੋਂ ਵਾਪਸ ਲਈ ਗਈ ਹੈ ਤੇ ਇਸ ਦੇ ਨਾਲ ਕੁਝ ਹੱਦ ਤੱਕ ਕਿਸਾਨ ਜਿਹੜੇ ਖੁਸ਼ ਨੇ, ਕਿਵੇਂ ਵੇਖਦੇ ਹੋ?
ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਕਿ ਜਿਹਦੀ ਜ਼ਮੀਨ ਆਉਣੀ ਹੈ ਤੇ ਜਿਨ੍ਹਾਂ ਨੇ ਐਕਵਾਇਰ ਕਰਨੀ ਹੈ, ਉਹਨਾਂ ਦਾ ਆਪਸੀ ਜਿਹੜਾ ਵਾ ਜੋ ਵੀ ਤਾਲਮੇਲ ਆ, ਜੋ ਵੀ ਗੱਲਬਾਤ ਆ, ਉਹਦੇ ਹਿਸਾਬ ਨਾਲ ਕੰਮ ਚੱਲਣਾ।
ਜੀ ਜੀ।
ਵਿਰੋਧੀ ਪਾਰਟੀਆਂ ਦਾ ਤੇ ਕੁਝ ਬੰਦਿਆਂ ਦਾ ਕੰਮ ਹੁੰਦਾ ਸਿਆਸਤ ਕਰਨੀ ਆ।
ਜੀ, ਜੀ।
ਉਹਨਾਂ ਰੱਜ ਕੇ ਕੀਤੀ ਵੀ, ਤੇ ਹੁਣ ਉਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਹੁਣ ਧਰਨੇ ਕਾਹਤੇ ਲਾਈਏ, ਵੀ ਇੱਕੋ ਮਸਲਾ ਲੱਭਾ ਸੀ ਤੇ ਉਹ ਵੀ ਸਰਕਾਰ ਨੇ ਕਹਿ ਤਾ ਵੀ ਜੇ ਨਹੀਂ ਕਿਸਾਨਾਂ ਨੂੰ ਮਨਜ਼ੂਰ ਤੇ ਅਸੀਂ ਕੋਈ ਗੱਲ ਨਹੀਂ, ਕਿਉਂਕਿ ਅਸੀਂ ਤੇ ਲੋਕਾਂ ਲਈ ਕਰਨਾ, ਤੇ ਜੇ ਲੋਕਾਂ ਨੂੰ ਚੀਜ਼ ਮਨਜ਼ੂਰ ਨਹੀਂ ਤੇ ਕੋਈ ਗੱਲ ਨਹੀਂ। ਤੇ ਹੁਣ ਉਹ ਫੇਰ ਬੇਤਰਤੀਬੇ ਜਿਹੇ ਹੋਏ ਫਿਰਦੇ ਆ ਵੀ ਧਰਨੇ ਵਾਲਾ ਇੱਕੋ ਇਸ਼ੂ ਲੱਭਾ 3.5 ਸਾਲਾਂ ਦੇ ਵਿੱਚ, ਤੇ ਉਹ ਵੀ ਨਿਬੜ ਗਿਆ ਫੇਰ, ਤੇ ਹੁਣ ਕੀ ਕਰੀਏ? ਤੇ ਮੈਂ ਤੇ ਕਹਿਨਾ ਸਰਕਾਰ ਨੂੰ ਕੋਈ ਨਾ ਕੋਈ ਇਹੋ ਜਿਹਾ ਮੁੱਦਾ ਲਿਆ ਛੱਡਿਆ ਕਰੋ, ਇਹਨਾਂ ਦਾ ਕੰਮ ਚੱਲਦਾ ਰਹਿੰਦਾ ਧਰਨੇ ਧੁਰਨੇ ਲਾਉਣ ਦਾ, ਤੇ ਇਹ ਵੀ ਆਹਰੇ ਲੱਗੇ ਰਹਿੰਦੇ ਆ, ਤੇ ਮਗਰੋਂ ਆ ਕੇ ਕੈਂਸਲ ਕਰ ਦਿਆ ਕਰੋ ਵੀ ਠੀਕ ਆ ਜੀ। ਤੇ ਇਹਨਾਂ ਨੂੰ ਕੋਈ ਨਾ ਕੋਈ ਕੰਮ ਤੇ ਦੇ ਕੇ ਰੱਖਣਾ ਚਾਹੀਦਾ ਨਾ, ਵਿਹਲੇ ਬੰਦੇ ਫਿਰ ਟੱਕਰਾਂ ਮਾਰਦੇ ਕੋਈ ਫਾਇਦਾ ਨਹੀਂ।
ਜੀ, ਐਮਐਲਏ ਸਾਹਿਬ, ਲਾਸਟ ਜ਼ਰੂਰ ਪੁੱਛਣਾ ਚਾਹਾਂਗਾ, ਹਲਕਾ ਖਡੂਰ ਸਾਹਿਬ ਦੇ ਬਹੁਤ ਸਾਰੇ ਕੰਮ ਜਿਹੜੇ ਆ 3.5 ਸਾਲਾਂ ਦੇ ਵਿੱਚ ਹੋਏ ਆ, ਤੇ ਇਹ ਵੀ ਨਹੀਂ ਕਹਿ ਸਕਦੇ ਵੀ ਬੜੇ ਜ਼ਿਆਦਾ ਹੀ ਹੋ ਗਏ ਆ, ਵੀ ਸਾਰੇ ਹੀ ਹੋ ਗਏ ਆ।
ਬਿਲਕੁਲ, ਕੰਮ ਤੇ ਕਹਿੰਦੇ ਹੁੰਦੇ ਆ ਵੀ ਸਮਾਜ ਦੀ ਵੈਸੇ ਵੀ ਇੱਕ ਜ਼ੁਬਾਨ ਹੁੰਦੀ ਆ, ਕੰਮ ਤੇ ਕਦੇ ਵੀ ਨਹੀਂ ਮੁੱਕਦੇ।
ਜੀ, ਜੀ।
ਬੰਦਾ ਮੁੱਕ ਜਾਂਦਾ, ਕੰਮ ਨਹੀਂ ਮੁੱਕਦੇ।
ਜੀ, ਜੀ, ਜੀ।
ਤੇ ਕੰਮ ਕਦੇ ਮੁੱਕਣੇ ਨਹੀਂ ਆ, ਕੰਮ ਘੱਟ ਤੇ ਵੱਧ ਹੋ ਸਕਦੇ ਆ। ਸੋ ਜਿਹੜੇ ਨਿੱਜੀ ਕੰਮ ਆ ਉਹ ਵੀ ਕਰੀਦੇ ਆ, ਜਿਹੜੇ ਵਿਕਾਸ ਦੇ ਕੰਮ ਆ ਉਹ ਵੀ ਕਰੀਦੇ ਆ। ਤੇ ਨਾਲੇ ਸਾਲ 3.5 ਹੋਏ ਆ, ਪਹਿਲੀ ਵਾਰੀ ਐਮਐਲਏ ਬਣੇ ਆ, ਪਹਿਲੀ ਵਾਰੀ ਸਰਕਾਰ ਬਣੀ ਆ। ਇਹਨਾਂ ਨੇ ਬੜਾ ਲੰਮਾ ਸਮਾਂ ਲਾਇਆ ਸੀ। ਇੱਕ ਯੋਜਨਾਬੱਧ ਹੁੰਦਿਆਂ ਕਰਦਿਆਂ ਵੀ ਬੰਦੇ ਨੂੰ ਟਾਈਮ ਲੱਗ ਜਾਂਦਾ। ਤੇ ਬਾਕੀ 1.5 ਸਾਲ ਆ, ਥੋੜ੍ਹਾ ਟਾਈਮ ਨਹੀਂ ਆ, ਵਾਧੂ ਟਾਈਮ ਆ, ਸਿੱਖੇ ਆ ਕਿਵੇਂ ਕੰਮ ਕਰਨਾ ਤੇ 1.5 ਸਾਲ ਚ ਪੂਰਾ ਕੰਮ ਕਰਾਂਗੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਖਡੂਰ ਸਾਹਿਬ ਹਲਕੇ ਦੇ ਇਹ ਸਨ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਤੇ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦਾ ਜਾਇਜ਼ਾ ਅਤੇ ਜਿਹੜੇ ਵਿਕਾਸ ਕਾਰਜ ਹੋਏ ਨੇ ਉਹਨਾਂ ਦਾ ਉਦਘਾਟਨ ਕਰਨ ਜਿਹੜਾ ਹੈ ਉਹ ਪਹੁੰਚੇ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।